ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਿੰਡ ਨੂੰ ਜਾਂ ਕਿਸ ਤਰ੍ਹਾਂ
ਇਹ ਕਈ ਦਿਨ ਤੋਂ ਗੱਲਬਾਤ ਚੱਲ ਰਹੀ ਸਾਰੇ ਤੇ ਸਾਰੇ ਨੇ ਸਹਿਮਤੀ ਦਿੱਤੀ, ਗੁਰੂ ਘਰ ਦਾ ਫੈਸਲਾ ਸਾਰਿਆਂ ਨੇ ਆਪਣਾ
ਸਭ ਤੋਂ ਪਹਿਲਾਂ ਜੀ ਮੈਂ ਪਰਮ ਪਿਤਾ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜੀ ਤਹਿ ਦਿਲੋਂ ਧੰਨਵਾਦ ਕਰਦਾ ਜੀ, ਉਹਨਾਂ ਦਾ ਸ਼ੁਕਰਾਨਾ ਅਦਾ ਕਰਦਾ ਜੀ। ਸਮੁੱਚੇ ਨਗਰ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ 5 ਸਾਲ ਸੇਵਾ ਦਾ ਮੌਕਾ ਦਿੱਤਾ ਜੀ ਤੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਜੀ ਸਾਡੀ। ਤੇ ਜਿਹੜੇ ਸਾਡੇ ਸਭ ਤੋਂ ਪਹਿਲਾਂ ਮੇਨ ਮੁੱਖ ਮਕਸਦ ਹੈ ਕਿ ਪਿੰਡਾਂ ਵਿੱਚੋਂ ਸਾਡਾ ਮਕਸਦ ਹੈ ਜੀ, ਸਾਡੇ ਪਰਿਵਾਰ ਦਾ ਜੀ, ਜਿਹੜੇ ਚੁਣੇ ਗਏ ਨੇ ਚਾਚਾ ਜੀ ਮੇਰੇ, ਕਿ ਨਸ਼ਿਆਂ ਦਾ ਪਹਿਲਾਂ ਸਭ ਤੋਂ ਨਸ਼ਿਆਂ ਦਾ ਖਾਤਮਾ ਕਰਨਾ ਜੀ।
ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਫਾਂਸੀ ਲੈਂਦੇ ਨੇ ਜਾਂ ਕੋਈ ਦਾਰੂ ਪੀ ਕੇ ਲੈਂਦੇ ਨੇ, ਨਿਰਪੱਖ ਹੋ ਕੇ ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸੋਚੀ ਵਧੀਆ ਸਮਝਿਆ, ਮੈਂ ਬੀਏ ਪੜ੍ਹਾਈ ਦੇ ਲੈਵਲ 'ਤੇ ਵੀ ਦੇਖ ਕੇ ਮੈਂ ਇਹਨਾਂ ਨੂੰ।
ਜਿਹੜੇ ਨਸ਼ਾ ਉਹ ਕਰਦੇ ਨੇ ਜੀ, ਜਿਵੇਂ ਤੁਹਾਨੂੰ ਪਤਾ ਹੁਣ ਅੱਜ ਕੱਲ੍ਹ ਚਿੱਟੇ ਨਾਲ ਡੈਥਾਂ ਹੋ ਰਹੀਆਂ ਨੇ ਜੀ ਤੇ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਦਲਦਲ ਵਿੱਚ ਧੱਕੀ ਜਾ ਰਹੀ ਹੈ ਜੀ।
ਕੀ ਲੱਗਦਾ ਜਿਹੜਾ ਪੜ੍ਹਾਈ ਵੀ ਜ਼ਰੂਰੀ ਹੈ ਕੰਪਨੀ ਨਾਲ ਕੰਮ ਕਰਨ ਦਾ ਫਾਇਦਾ
ਪਹਿਲਾਂ ਸਭ ਤੋਂ ਪਹਿਲਾਂ ਸਾਡਾ ਮੁੱਖ ਮਕਸਦ ਉਹ ਹੈ ਜੀ ਵੀ ਚਿੱਟੇ ਦਾ ਖਾਤਮਾ ਕਰਨਾ ਜੀ, ਉਹਦਾ ਬਿਲਕੁਲ ਸਫਾਇਆ ਕਰਨਾ ਸੀ ਚਿੱਟੇ ਦਾ ਜੀ।
ਹਾਂਜੀ ਹਾਂ, ਦੇਖੋ ਪੜ੍ਹਾਈ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਆਪ ਨੂੰ ਲਿਖਣ ਜਾਣਦਾ ਹੋਵੇ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਂਦਾ।
ਉਹਦਾ ਵੀ
ਜਿਹੜੇ ਮੇਰੇ ਸਰਪੰਚ ਸਾਹਿਬ ਮੌਜੂਦਾ ਚੁਣੇ ਗਏ ਨੇ ਜੀ, ਨਾਮ ਜਤਿੰਦਰ ਸਿੰਘ ਜੀ, ਮੈਂਬਰ ਹਰਜੀਤ ਕੌਰ ਜੀ, ਮੈਂਬਰ ਕਸ਼ਮੀਰਾ ਸਿੰਘ ਜੀ, ਕਸ਼ਮੀਰਾ ਸਿੰਘ ਜੀ, ਮੈਂਬਰ ਬਹਾਦਰ ਸਿੰਘ ਜੀ ਤੇ ਮੈਂਬਰ ਲਖਵੀਰ ਸਿੰਘ ਜੀ।
ਲੋਕ ਪਿਛਲੀ ਵਾਰ ਇਲੈਕਸ਼ਨ ਲੜੀ ਸੀ ਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਿਆ ਕੁਛ ਕੁ ਵੋਟਾਂ 'ਚ। ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਹੈ, ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ।
ਮਾਹੌਲ ਹੈ
ਪਿੰਡ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਸਾਨੂੰ ਬਹੁਤ ਖੁਸ਼ੀ ਹੈ ਜੀ।
ਕਿੰਨੀ ਦੇਰ ਤੋਂ ਹੁਣ ਸੰਮਤੀ ਹੋਣ ਜਾ ਰਹੀ ਹੈ?
ਇਹ ਕਾਫੀ ਸਮੇਂ ਟਾਈਮ ਤੋਂ ਪਹਿਲਾਂ ਧੜੇਬੰਦੀ ਸੀਗੀ ਜੀ, ਤੋਂ ਇਸ ਵਾਰ ਅਸੀਂ ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ ਜੀ ਕਿ ਧੜੇਬੰਦੀ ਨੂੰ ਆਪਾਂ ਖਤਮ ਕਰਕੇ
ਹਾਂਜੀ ਹਾਂ, ਉਹ ਬੜੀ ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀਆਂ ਬਣ ਗਿਆ 5 ਲੱਖ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ।
ਕੀ ਲੱਗਦਾ ਕਿਹੜੇ ਕਿਹੜੇ ਅਧੂਰੇ ਕੰਮ ਨੇ ਜਿਹੜੇ?
ਇੱਕ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆ ਕੇ ਇੱਕ ਆਪਾਂ ਪਿੰਡ ਦਾ ਡਿਵੈਲਪਮੈਂਟ ਕਰਾ ਸਕੀਏ, ਵਿਕਾਸ ਕਰ ਸਕੀਏ।
ਸਾਡੇ ਦੇਖੋ ਜੀ ਕੋਈ ਟੋਬੇ ਦੀ ਪਟਾਈ ਰਹਿੰਦੀ ਹੈ, ਪਾਣੀ ਦੀ ਘੱਟ ਹੈ ਜਾਂ ਨਾਲੇ ਚੌੜੇ ਕਰਨ ਵਾਲੇ ਨੇ, ਸਾਈਡ ਤੇ ਇੱਟਾਂ ਲੱਗਣ ਵਾਲੀਆਂ ਨੇ ਕੰਧਾਂ ਦੇ ਲਵੇ, ਉਹ ਅਸੀਂ
ਅਤੇ ਮਾਣਯੋਗ ਸੀਐਮ ਸਾਹਿਬ ਦਾ ਅਸੀਂ ਭਗਵੰਤ ਮਾਨ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਖਿਆ ਕਿ ਜਿਹੜੇ ਸਰਬਸੰਮਤੀ ਕਰਨਗੇ ਉਹਨਾਂ ਨੂੰ 5 ਲੱਖ ਦਿੱਤਾ ਜਾਊਗਾ।
ਅਸੀਂ ਤਾਂ ਆਪ ਕਹਿੰਦੇ ਵੀ ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਵਾਈਜ਼ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ।
ਅਸੀਂ ਉਹਨਾਂ ਦੇ ਸਹਿਯੋਗ ਨਾਲ, ਸੀਐਮ ਸਾਹਿਬ ਦੇ ਸਹਿਯੋਗ ਨਾਲ ਜਿਹੜੇ ਡਿਵੈਲਪਮੈਂਟ ਪਿੰਡ ਵਿੱਚ ਅਧੂਰੇ ਪਏ ਨੇ, ਵਿਕਾਸ ਕਾਰਜ ਜੀ, ਟੋਬੇ ਦਾ ਕੰਮ ਹੈ ਜੀ, ਸੀਵਰੇਜ ਦਾ ਕੰਮ ਹੈ ਜੀ, ਹੋਰ ਜਿਹੜੇ ਵੀ ਹੈ ਉਹਨਾਂ ਦਾ ਜੀ ਅਸੀਂ ਕੰਮ ਕਰਵਾ ਸਕੀਏ ਜੀ।
ਸਾਡੇ ਜੀ ਤਿੰਨ ਪਾਰਟੀ, ਕਾਂਗਰਸ, ਅਕਾਲੀ।
ਸੈਕੰਡ ਨੰਬਰ ਤੇ ਜੀ ਜਿਹੜਾ ਵੀ ਕੋਈ ਵੀ ਗਰੀਬ ਵਰਗ ਹੈ, ਚਾਹੇ ਪਿੰਡ ਦਾ ਚਾਹੇ ਕੋਈ, ਸਾਰੇ ਆਪਾਂ ਨੂੰ ਸਭ ਇੱਕ ਸਾਰ ਨੇ ਜੀ।
ਸਾਰੇ ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਿਆ, ਘੱਟੋ ਘੱਟ 650 ਦੇ ਕਰੀਬ।
ਆਪਾਂ ਸਭ ਨੂੰ ਮੋਸਟ welcome ਕਰਦੇ ਹਾਂ ਜੀ ਤੇ ਜੀ ਆਇਆਂ ਕਹਿੰਦਾ ਹਾਂ ਕਿ ਮੈਂ ਵੀ ਜਿਹਨੇ ਵੀ ਮੋਹਰ ਲਵਾਉਣੀ ਆ ਕੋਈ ਆਧਾਰ ਕਾਰਡ ਤੇ ਜਾਂ ਕਿਸੇ ਦੇ ਕਣਕ ਕੱਟੀ ਹੋਈ ਹੈ ਜੀ, ਉਹਨਾਂ ਕਾਰਡਾਂ ਤੇ ਜੀ ਅਸੀਂ ਸਭ ਦਾ ਉਹ ਕਰਾਂਗੇ ਜੀ।
ਸੋ ਬਹੁਤ ਬਹੁਤ ਪਹਿਲਾਂ ਤਾਂ ਸਾਡੇ ਨਾਲ ਖੜੇ ਨੇ ਸਰਦਾਰ ਜੀਤ ਸਿੰਘ ਜੀ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ, ਨੂੰ ਬਹੁਤ ਬਹੁਤ ਮੁਬਾਰਕਾਂ। ਦੂਜੇ ਨੰਬਰ ਤੇ ਵਿਧਾਨ ਸਭਾ ਹਲਕਾ ਨਾਭੇ ਦੇ ਵਿੱਚ ਪਹਿਲ ਕਦਮੀ ਕੀਤੀ ਹੈ ਸਾਡੇ ਨਾਭੇ ਦੇ ਹਲਕੇ ਦੇ ਪਿੰਡ ਪਿੰਡ ਸੰਗਤਪੁਰਾ ਵਿਖੇ, ਜਿੱਥੇ ਸਰਪੰਚ ਦੇ ਲਈ ਸਾਰੀ ਪੰਚਾਇਤ
ਪਿੰਡ ਵਿੱਚ ਮੈਕਸੀਮਮ ਤਿੰਨ ਚਾਰ ਪਾਰਟੀਆਂ ਸੀਗੀਆਂ ਜੀ ਤੇ
ਕਿਹੜੀਆਂ ਕਿਹੜੀਆਂ?
ਦੀ ਸਰਬਸੰਮਤੀ ਹੋ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਜੀ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਜੀ।
ਔਰ ਅਸੀਂ ਹੋਰ ਵੀ ਸਾਰੇ ਬੇਨਤੀ ਕਰਾਂਗੇ, ਕਿਉਂਕਿ ਇੱਕ ਤਾਂ ਸਾਡੇ ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਜਿੱਥੇ ਸਰਬਸੰਮਤੀ ਹੋਏਗੀ ਉੱਥੇ 5 ਲੱਖ ਰੁਪਈਆ ਸਪੈਸ਼ਲ ਦਿੱਤਾ ਜਾਏਗਾ ਇਨਾਮ ਵਜੋਂ।
ਅਸੀਂ ਕਹਿੰਦੇ ਵੀ ਸਭ ਆਪਾਂ ਇੱਕ ਛੱਤ ਹੇਠ ਆ ਕੇ ਰਲ ਮਿਲ ਕੇ ਆਪਾਂ ਇੱਕ ਕਰ ਸਕੀਏ ਕਿ ਆਪਾਂ ਇੱਕ ਹੋ ਕੇ ਜੀ ਏਕਤਾ ਕਰਕੇ ਵੀ ਆਪਾਂ ਪਿੰਡ ਦਾ ਡਿਵੈਲਪਮੈਂਟ ਕਰਾ ਸਕੀਏ ਜੀ।
ਸੋ ਇੱਕ ਤਾਂ ਉਹ ਮਿਲੇਗਾ, ਇੱਕ ਜਿੱਥੇ ਸਰਬਸੰਮਤੀਆਂ ਹੋਣਗੀਆਂ ਬੰਦਾ ਖਰਚੇ ਤੋਂ ਵੀ ਬਚਦਾ ਤੇ ਪਿੰਡ ਨਗਰ ਦੇ ਵਿੱਚ ਪ੍ਰੇਮ ਭਾਵਨਾ
ਤੇ ਜਿਹੜੀ ਸਰਬਸੰਮਤੀ ਇਸੇ ਕਰਕੇ ਹੋਈ ਨਾ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ।
ਹਾਂਜੀ ਹਾਂਜੀ, ਉਹਨਾਂ ਦੇ ਨਾਲ ਸਭ ਸਾਰਿਆਂ ਦੇ ਸਹਿਯੋਗ ਨਾਲ ਹੋਇਆ ਜੀ ਆਪਣਾ ਕੰਮ ਜੀ।
ਬਣੀ ਰਹਿੰਦੀ ਹੈ। ਸੋ ਸਾਰਿਆਂ ਨੂੰ ਹੀ ਬੇਨਤੀ ਕਰਾਂਗੇ, ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਜਿੱਥੇ ਸਰਬਸੰਮਤੀ ਹੋਏਗੀ ਉੱਥੋਂ ਵੱਧ ਤੋਂ ਵੱਧ ਵੱਧ ਗ੍ਰਾਂਟਾਂ ਦਿੱਤੀਆਂ ਜਾਣਗੀਆਂ, ਉੱਥੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਅਸੀਂ ਉਹਨਾਂ ਦੇ ਵੀ ਬਹੁਤ ਸਾਰਿਆਂ ਦੇ ਮਤਲਬ ਕਿ ਜਿੰਨੇ ਵੀ ਮੇਰੇ ਵੀਰ ਭਾਈ ਭੈਣ ਨੇ ਜੀ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਕਹਿੰਦੇ ਜੀ ਕਿ ਵੱਧ ਤੋਂ ਵੱਧ ਪਾਰਟੀ ਵਾਈਜ਼ ਧੜੇਬੰਦੀ ਖਤਮ ਕਰਕੇ ਜਿਸ ਤਰ੍ਹਾਂ ਪ੍ਰਮਾਤਮਾ ਨੇ ਸਾਡੀ ਸੁਣੀ ਹੈ ਜੀ, ਵੀ ਪ੍ਰਮਾਤਮਾ ਉਸੇ ਤਰ੍ਹਾਂ ਸਾਰੇ ਨਗਰ ਦੀ ਹਰੇਕ ਪਿੰਡ ਪਿੰਡ ਵਿੱਚ ਇਹੀ ਹੋਵੇ ਜੀ ਕਿ ਜਿਹੜੇ ਡਿਵੈਲਪਮੈਂਟ ਪਏ ਨੇ ਉਹਨਾਂ ਦਾ ਵੀ ਇਸੇ ਤਰ੍ਹਾਂ ਜਿਵੇਂ ਸਾਡੀ ਸੁਣੀ ਆ ਪ੍ਰਮਾਤਮਾ ਨੇ ਜੀ, 5 ਸਾਲ ਬਾਅਦ 5 ਸਾਲ ਸੇਵਾ ਦਾ ਮੌਕਾ ਦਿੱਤਾ ਆਪਾਂ।
ਸੋ ਮੈਂ ਆਪਣੇ ਵੱਲੋਂ, ਸਾਡੇ ਹਲਕੇ ਦੇ ਐਮਐਲਏ ਸਾਹਿਬ ਵੱਲੋਂ, ਸਰਦਾਰ ਜੀਤ ਸਿੰਘ ਜੀ ਨੂੰ ਅਤੇ ਇਹਨਾਂ ਦੀ ਸਾਰੀ ਹੀ ਪੰਚਾਇਤ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੇ ਮਿਹਰ ਭਰੇ ਹੱਥ ਰੱਖੇ ਤੇ ਇਹਨਾਂ ਤੋਂ ਨਗਰ ਦੇ ਸਾਰੇ ਕੰਮ ਕਰਾਏ ਤੇ ਕਾਰਜ ਕਰਾਏ। ਬਹੁਤ ਬਹੁਤ ਧੰਨਵਾਦ।